ਇਹ ਤਸਵੀਰਾਂ ਤਾਂ ਉਹ ਮਾੜੇ ਦਿਲ ਵਾਲਾ ਤਾਂ ਨਾ ਹੀ ਦੇਖੇ ਜਿਹੜਾ ਡਰਾਈਵਰੀ ਵੀ ਕਰਦਾ ਏ ਤੇ ਕਿਤੇ ਮੱਥਾ ਟੇਕਣ ਵੀ ਜਾਂਦਾ ਏ, ਕਿਉਂਕਿ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਹਰ ਕੋਈ ਖੌਫਜ਼ਦਾ ਇਸ ਕਰਕੇ ਹੋਇਆ ਪਿਆ ਏ ਕਿਉਂਕਿ ਇੱਕ ਪਾਸੇ ਜੇਕਰ ਤੁਸੀਂ ਧਿਆਨ ਦੇ ਨਾਲ ਇਸ ਕੈਂਟਰ ਦਾ ਪਿਛਲਾ ਪਾਸਾ ਦੇਖੋਗੇ ਤਾਂ ਉਹ ਸਾਰਾ ਇੱਕ ਪਾਸੇ ਹੋਇਆ ਪਿਆ ਏ ਤੇ ਦੂਸਰੇ ਪਾਸੇ ਜਿਹੜੀ ਗੱਡੀ ਇਹ ਕਰੇਟਾ ਆ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਪਰ ਤੁਹਾਨੂੰ ਇਹ ਤਸਵੀਰਾਂ ਦੇਖ ਕੇ ਸਹਿਜੇ ਅੰਦਾਜ਼ਾ ਹੋ ਜਾਣਾ ਹੈ ਕਿ ਇੰਨੀ ਤੇਜ਼ ਭਿਆਨਕ ਟੱਕਰ ਹੋਈ ਹੋਣੀ ਹੈ ਕਿ ਇਸ ਵੱਡੇ ਟੈਂਕਰ ਦਾ ਵੀ ਇੱਕ ਹਿੱਸਾ ਜਿਹੜਾ ਕੈਂਟਰ ਦਾ ਉਹ ਵੀ ਅਲੱਗ ਹੋ ਗਿਆ ਹੈ, ਜਿਸ ਤੋਂ ਬਾਅਦ ਜੋ ਤਸਵੀਰਾਂ ਤੋਂ ਬਾਅਦ ਖਬਰਾਂ ਸਾਹਮਣੇ ਆਉਂਦੀਆਂ ਪਈਆਂ ਨੇ ਉਹ ਸਭ ਨੂੰ ਝੰਜੋੜ ਕੇ ਰੱਖਦੀਆਂ ਪਈਆਂ ਨੇ। ਜ਼ਿਕਰੇ ਖਾਸ ਹੈ ਕਿ ਅੰਮ੍ਰਿਤਸਰ ਬਠਿੰਡਾ ਕੌਮੀ ਮਾਰਗ ਚੁਰੰਜਾ ਤੇ ਜ਼ੀਰਾ ਨਜ਼ਦੀਕ ਪਿੰਡ ਮਲਸੀਹਾਂ ਕਲਾਂ ਨੇੜੇ ਕਾਰ ਅਤੇ ਕੈਂਟਰ ਦੀ ਟੱਕਰ ਦੇ ਵਿੱਚ ਮਾਂ ਧੀ ਸਮੇਤ ਤਿੰਨ ਜਾਣਿਆਂ ਦੀ ਦਰਦਨਾਕ ਮੌਤ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਮੁਤਾਬਕ ਨੂਰ ਜ਼ਿਲ੍ਹਾ ਹਨੂਮਾਨਗੜ੍ਹ ਰਾਜਸਥਾਨ ਤੋਂ ਛੇ ਜੀ ਇੱਕ ਪਰਿਵਾਰ ਕਰੇਟਾ ਗੱਡੀ ਦੇ ਵਿੱਚ ਬਿਆਸ ਜਾਂਦੇ ਪਏ ਸੀ ਕਿ ਪਿੰਡ ਮਲਸੀਹਾਂ ਨਜ਼ਦੀਕ ਉਹਨਾਂ ਦੀ ਗੱਡੀ ਦੇ ਅੱਗੇ ਕੈਂਟਰ ਨੰਬਰ ਜਿਹੜਾ ਆ P B zero ਚਾਰ A D A D zero ਇੱਕ ਅੱਠ ਪੰਜ, ਜਿਸ ਦੇ ਵਿੱਚ ਪੱਥਰ ਦੀਆਂ ਪਾਈਪਾਂ ਵੀ ਲੋਡ ਸਨ, ਉਹ ਉੱਥੇ ਟਕਰਾ ਜਾਂਦੇ ਨੇ। ਟੱਕਰ ਇੰਨੀ ਭਿਆਨਕ ਸੀ ਕਿ ਆਇਸ਼ਰ ਕੈਂਟਰ ਦਾ ਟਾਇਰ ਵਾਲਾ ਹਿੱਸਾ ਬਾਡੀ ਤੋਂ ਅਲੱਗ ਹੋ ਜਾਂਦਾ, ਕਰੇਟਾ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇਸ ਹਾਦਸੇ ਦੌਰਾਨ ਕਾਰ ਚਾਲਕ ਜਿਹੜੇ ਚਲਾ ਰਹੇ ਚੇਤਨ ਨਾਮੀ ਵਿਅਕਤੀ ਦੀ ਪਤਨੀ ਕੋਮਲ, ਉਸ ਦੀ ਧੀ ਦੀ ਮੌਤ ਹੋ ਗਈ ਹੈ, ਜਦਕਿ ਤਾਏ ਦੇ ਲੜਕੇ ਜਤਿੰਦਰ ਨੇ ਸਿਵਲ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ ਹੈ। ਇਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪ੍ਰਤੱਖਦਰਸ਼ੀਆਂ ਦੀ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜੋ ਚੀਜ਼ਾਂ ਦੱਸੀਆਂ ਗਈਆਂ ਨੇ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ।
ਇੰਦਰ ਸਿੰਘ ਮੇਰਾ ਨਾਮ, ਪਿੰਡ ਮਲਸੀਆਂ ਕਲਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਐਕਸੀਡੈਂਟ ਹੋਇਆ ਜੀ, ਇਹ ਗੱਡੀ ਵੱਜੀ ਕੈਂਟਰ 'ਚ। ਇਹ ਗੱਡੀ ਤੇਜ਼ ਬਹੁਤ ਆ ਰਹੀ ਸੀ। ਇਹ ਹਰਿਆਣੇ ਰਾਜਸਥਾਨ ਚੋਂ ਆਂਦੇ ਮੁੰਡਾ ਆ ਰਹੇ, ਛੇ ਜਣੇ ਸੀ ਤੇ ਚਾਰ ਜਣੇ ਮੌਤ ਹੋ ਗਈ, ਦੋ ਜਣੇ ਆਂਦੇ ਬਚ ਗਏ ਆ। ਇੰਨੀ ਜ਼ੋਰ ਦੀ ਵੱਜੀ ਜੀ, ਕੈਂਟਰ ਦਾ ਹਿੱਸਾ ਵੀ ਲੈ ਕੇ ਪਾਸੇ ਚਲੇ ਗਿਆ ਜੀ। ਬਹੁਤ ਤੇਜ਼ ਦੱਸੀ ਕਿ ਜਾ ਰਹੀ ਗੱਡੀ। ਅਸੀਂ ਤਾਂ ਆਵਾਜ਼ ਸੁਣ ਕੇ ਪਿੰਡੋਂ ਆਏ ਹਾਂ। ਛੇ ਜਣੇ ਟੋਟਲ ਦੱਸਦੇ ਜੀ। ਡੈਥ ਚੌਂ ਦੀ ਦੱਸਦੇ ਹੀ ਹੋ ਗਈ। ਇੱਕ ਗੁੜੀਆ ਵਿਚਾਰੀ ਨਿੱਕੀ ਦਸ ਬਾਰਾਂ ਤੇਰਾਂ ਸਾਲ ਦੀ। ਇਹ ਡੇਰਾ ਬਿਆਸ ਆਂਦੇ ਜਾ ਰਹੇ, ਸਾਸੰਗ ਸੁਣਨ ਜਾ ਰਹੇ। ਕੱਲ ਨੂੰ ਉੱਥੇ ਦੋ ਦਿਨ ਭੰਡਾਰਾ ਚੱਲਦਾ ਨਾ, ਉਹ ਕਰਕੇ ਚ- ਗੱਡੀ ਤੇਜ਼ ਜ਼ਿਆਦੀ ਬਹੁਤ ਹੀ, ਪਤਾ ਨੀ ਅਚਾਨਕ ਅੱਖ ਲੱਗ ਗਈ, ਕੀ ਗੱਲ ਬਣੀ, ਕੀ ਅਚਾਨਕ ਹੀ ਵੱਜੀ ਆਈ, ਖੜਾਕਾ ਬਹੁਤ ਜ਼ਿਆਦਾ ਆਇਆ।
ਸਿੰਘ ਆ ਜੀ, ਪਿੰਡ ਕੋਟਸੀਏ ਮੇਰਾ। ਝੰਡਿਆਂ ਨੇ ਪਿੰਡ ਤੋਂ ਮੈਂ ਪੈਪ ਭਰ ਕੇ ਲਿਆਇਆ ਸੀ ਪੈਪ ਦੇ ਬੁਰਜ ਮਾ ਬੁਰਜ ਖੂਹ ਪਿੰਡ ਵੱਜਦਾ ਇੱਥੇ ਮਰਜ਼ੀ ਤੇ। ਮੈਂ ਤੋਂ ਚਾਲੀ ਪੰਤਾਲੀ ਦੀ ਸਪੀਡ ਤੇ ਜਾਈ ਜਾ ਰਿਹਾ ਤੇ ਮਗਰੋਂ ਆ ਗੱਡੀ ਬਹੁਤ ਸਪੀਡ ਨਾਲ ਗੱਡੀ ਵੱਜੀ, ਮੌਕੇ ਤੇ ਪਤਾ ਲੱਗਿਆ ਕਿਵੇਂ ਬਣ ਹਾਂਜੀ, ਪਿੱਛੋਂ ਵੱਜੀ।
ਤੇ ਵਿੱਚ ਗੱਡੀ
ਵਿੱਚੋਂ ਕਹਿੰਦੇ ਪੰਜ ਛੇ ਜਣੇ ਸੀਗੇ ਜੀ।
ਮੌਤ ਕਿੰਨਾਂ ਦੀ ਹੋਈ ਹੈ?
ਮੌਤ ਆ ਉਦੋਂ ਤਾਂ ਦੋ ਕੁ ਦੀ ਕਹਿੰਦੇ ਸੀ, ਦੋ ਜਣੇ ਦੀ ਹੋਈ ਹੈ, ਜਣਿਆਂ ਦੀ। ਉਹ ਤੋਂ ਬਾਅਦ 'ਚ ਪਤਾ।
ਤੁਹਾਨੂੰ ਕਿਵੇਂ ਪਤਾ ਲੱਗਾ ਗੱਡੀ ਪਿੱਛੇ ਦੇ ਸੀ ਸ਼ੀਸ਼ੇ 'ਚ ਜਾਂ ਕੀ ਗੱਲ?
ਸ਼ੀਸ਼ੇ 'ਚ ਮੜੀ ਜਿਹੀ ਦਿੱਤੀ ਹੈ ਜੀ, ਉਹਦੇ ਪਤਾ ਲੱਗਿਆ ਜਦੋਂ ਫਾੜ ਦੇ ਵਿੱਚ ਵੱਜ ਗਈ ਗੱਡੀ।
ਤੁਹਾਡਾ ਕੀ ਨੁਕਸਾਨ ਹੋਇਆ?
ਮੇਰਾ ਗੱਡੀ ਦਾ ਸਾਰਾ ਨੁਕਸਾਨ ਹੋ ਗਿਆ ਜੀ, ਸਭ ਸਭ ਪੱਟਿਆ ਗਿਆ ਸਾਰਾ।
ਇਹ ਇਤਲਾਹ ਮਿਲੀ ਸੀ ਕਿ ਪਿੰਡ ਮੱਛੀਆਂ ਦੇ ਨੇੜੇ ਇੱਕ ਕੈਂਟਰ ਤੇ ਕਰੇਟਾ ਕਾਰ ਦਾ ਐਕਸੀਡੈਂਟ ਹੋ ਗਿਆ, ਜਿਸ ਤੋਂ ਪਤਾ ਲੱਗਿਆ ਵੀ ਕੈਂਟਰ ਅੰਮ੍ਰਿਤਸਰ ਨੂੰ ਜਾ ਰਿਹਾ ਸੀ, ਕਰੇਟਾ ਗੱਡੀ ਤੇ ਹਨੂੰਮਾਨਗੜ੍ਹ ਸਾਈਡ ਦੇ ਛੇ ਸਵਾਰੀਆਂ ਸੀਗੀਆਂ ਜਿਹੜੇ ਬਿਆਸ ਜਾ ਰਹੇ ਸੀ, ਜਿਹਦੇ ਵਿੱਚ ਦੋ ਜੈਂਟਸ, ਤਿੰਨ ਜੈਂਟਸ ਨੇ ਤੇ ਦੋ ਲੇਡੀ ਤੇ ਇੱਕ ਛੋਟੀ ਲੜਕੀ ਸੀ ਸੱਤ ਸਾਲ ਦੀ, ਜਿਨ੍ਹਾਂ ਦੇ ਵਿੱਚੋਂ ਤਿੰਨਾਂ ਦੀ ਦੋ ਦੀ ਮੌਕੇ ਡੈਥ ਹੋ ਗਈ ਸੀ, ਲੜਕੀ ਦੀ ਹਸਪਤਾਲ ਪਹੁੰਚ ਕੇ ਡੈਥ ਹੋ ਗਈ ਤੇ ਅ, ਦੋ ਤਿੰਨ ਬਾਕੀ ਦੋ ਜ਼ਖਮੀ ਐਡਮਿਟ ਨੇ। ਤੀਜਾ ਡਰਾਈਵਰ ਜਿਹੜਾ ਸੀ ਉਹ ਘੱਟ ਜ਼ਖਮੀ ਹੈ, ਹੈ ਜ਼ਖਮੀ ਉਹ ਵੀ ਜ਼ਖਮੀ। ਇਹ ਚਾਲੂ ਕੀਤੀ ਗਈ ਆ। ਟ੍ਰੈਫਿਕ ਚਾਲੂ ਹੋਣ ਤੋਂ ਮਗਰੋਂ ਜੋ ਵੀ ਉਹਨੇ ਸਟੇਟਮੈਂਟ ਲੈ ਕੇ ਤੇ ਉਹਦੇ ਉੱਪਰ ਕਾਰ ਪਰਚਾ ਦਰਜ ਕਰਕੇ ਕਰ
ਜਿਹੜਾ ਕੈਂਟਰ ਦਾ ਡਰਾਈਵਰ ਆ, ਉਹ ਅਰੈਸਟ ਕਰ ਲਿਆ?
ਉਹ ਇਸ ਟਾਈਮ ਤੇ ਇੱਕਰੀ ਪਾਸੇ ਹੈ, ਇੱਥੇ ਹੈ ਨਹੀਂਗਾ, ਮੌਕੇ ਤੇ ਨਹੀਂ ਹੈਗਾ, ਪਰ ਕੈਂਟਰ ਉੱਥੇ ਮੌਕੇ ਤੇ ਖੜਾ ਵਾ, ਟ੍ਰੈਫਿਕ ਪਾਸੇ ਚਲਾ।